ਉਹੀ ਗੱਲਾਂ ਨੇ ਕਿ ਜਿੰਨੀ ਮਸ਼ੀਨਰੀ ਆਉਂਦੀ ਆ, ਠੀਕ ਆ, ਪੈਸੇ ਤਾਂ ਬਾਈ ਅਣਗਿਣਤੀ ਲੱਗਦੇ ਆ, ਜਿੰਨੇ ਪੈਸੇ ਲੱਗਦੇ ਆ ਤੂੰ ਗੱਲ ਹੀ ਛੱਡ ਦੇ। ਬੇਲ ਦੇਖ ਲਓ ਇਹਦੀ ਕਿੰਨੀ ਮੋਟੀ ਮੋਟੀ ਆ ਬਾਈ, ਇੰਨੀ ਮੋਟੀ ਮੋਟੀ ਬੇਲ ਆ ਇਹਦੀ ਪੂਰੀ। ਪੈਸੇ ਤਾਂ ਮਸ਼ੀਨਰੀ ਤੇ ਬਾਈ ਲੱਗਦੇ ਆ ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਹਰ ਇੱਕ ਮਸ਼ੀਨਰੀ ਲੈਣ ਦੇ ਲਈ ਪੈਸੇ ਬਹੁਤ ਲੱਗਦੇ ਆ, ਪਰ ਬਾਈ ਇਹ ਕੰਮ ਸੌਖਾ ਕਰ ਦਿੰਦੀਆਂ, ਹੋਰ ਨਹੀਂ ਕੋਈ ਗੱਲਾਂ, ਕੰਮ ਬਾਹਲਾ ਸੌਖਾ ਕਰ ਦਿੰਦੀਆਂ ਬਸ। ਹੁਣ ਜੇ ਆਹੀ ਸਪੋਜ਼ ਕਰ ਲਓ ਕਿ ਹੁਣ ਇਹਨੇ ਦਸ ਕਿੱਲੇ ਦੇ ਨੇੜੇ ਵੱਢਣ ਵਾਲਾ ਹਨਾ, ਆਹੀ ਰਹਿ ਗਏ ਚਾਰ ਪੰਜ ਗੇੜੇ, ਦਸ ਕਿੱਲੇ ਤੋਂ ਉੱਪਰ ਖੱਤਾ ਵੱਢਿਆ ਜਾਣਾ। ਤੇ ਜੇ ਹੁਣ ਦਸ ਕਿੱਲੇ ਲੇਬਰ ਤੋਂ ਬਣਾਉਣੇ ਹੁੰਦੇ, ਜੇ ਮੰਨ ਕੇ ਚੱਲੋ ਅਠਾਰਾਂ ਸੌ ਰੁਪਏ ਰੇਟ ਰੱਖਦੇ ਆ ਤਾਂ ਅਠਾਰਾਂ ਹਜ਼ਾਰ ਰੁਪਇਆ ਲੱਗ ਜਾਣਾ ਜੀ, ਠੀਕ ਆ। ਤੇਲ ਨਹੀਂ ਖਾਣੀ ਇਹਨੇ ਇੱਕ ਟੈਂਕੀ ਇੰਨੇ ਖੱਤੇ ਦੇ ਵਿੱਚ। ਤੇ ਫਿਰ ਜਿਹੜਾ ਲੇ ਬੇਲ ਇੰਨੀ ਸੋਹਣੀ ਵੱਢੀ ਗਈ, ਅੱਜ ਹੀ ਵੱਟ ਨੂੰ ਮਿੱਟੀ ਸੁੱਕਣ ਲੱਗ ਗਈ, ਮੁੜ ਕੇ ਬੇਲ ਚੱਕਣੀ ਨਹੀਂ ਪੈਣੀ, ਨਾ ਜਦੋਂ ਆਲੂ ਚੁਗਣਾ ਨਾ ਉਹਦੇ ਵਿੱਚ ਫਸਣੀ ਆ ਬੇਲ। ਉਹ ਚੀਜ਼ਾਂ ਦਾ ਬਹੁਤ ਵੱਡਾ ਬੈਨੀਫਿਟ ਆ ਬਾਈ। ਜਿਵੇਂ ਹੁਣ ਇਹ ਇਕੱਠੀ ਬੇਲ ਵੱਢੀ ਜਾਣੀ ਆ ਨਾ, ਇਕੱਠਾ ਖੇਤ ਸੁੱਕ ਜਾਣਾ। ਤੇ ਇਹ ਵੀਹ ਕਿੱਲਿਆਂ ਦਾ ਘੇਰਾ ਵਾ, ਵੀਹ ਕਿੱਲਿਆਂ ਦਾ ਘੇਰਾ ਇਕੱਠਾ ਹੀ ਆਪਾਂ ਨੂੰ ਉਹ ਕੰਮ ਦੇ ਵਿੱਚ ਮੱਕੀ ਬਿਜਾਈ ਦੇ ਵਿੱਚ ਆਜੂ। ਬਹੁਤ ਵੀਰ ਪੁੱਛਦੇ ਆ ਵੀ ਵੀਰੇ ਮੱਕੀ ਕਿਹੜੀ ਬੀਜੀਏ। ਵੀਰੇ ਦੇਖੋ, ਆਪਾਂ ਨੂੰ ਤਾਂ ਲੱਗਦਾ ਡਰ, ਸੱਚੀ ਦੱਸਾਂ ਕਿ ਮੱਕੀਆਂ ਦੇ ਡਿੱਗਣ ਤੋਂ, ਕਿ ਮੱਕੀ ਡਿੱਗਣ ਤੋਂ ਲੱਗਦਾ ਹੈਗਾ ਡਰ ਕਿ ਮੁੜ ਕੇ ਨਾ ਉਹੀ ਗੱਲਾਂ ਹੋ ਜਾਂਦੀਆਂ। ਜਦੋਂ ਮੱਕੀ ਵੱਢਣੀ ਹੁੰਦੀ ਆ ਉਦੋਂ ਮੌਸਮ ਨਹੀਂ ਹੁੰਦਾ ਸਹੀ, ਹੁੰਦੀ ਆ ਗਰਮੀ ਬਹੁਤ ਜ਼ਿਆਦਾ, ਠੀਕ ਆ। ਤੇ ਬਾਈ ਗਰਮੀ ਹੋਣ ਦੇ ਕਾਰਨ ਜਦੋਂ ਮੱਕੀ ਡਿੱਗ ਪੈਂਦੀ ਆ, ਵੀ ਜਦ ਜਿਹੜੀ ਆਪਣੀ ਇਕਾਨਵੇਂ ਉਹ ਅਠਾਰਾਂ ਨੜਿਨਵੇਂ ਜਾਂ ਅਠਾਰਾਂ ਨੱਬੇ ਮੱਕੀਆਂ ਨਾ, ਇਹ ਜਦੋਂ ਡਿੱਗ ਪੈਂਦੀਆਂ ਨੇ ਤੇ ਬਾਈ ਫੇਰ ਰੱਬ ਹੀ ਜਾਣਦਾ ਵੀ ਕੀ ਭਾਅ ਪੈਂਦੀ ਆ, ਠੀਕ ਨੀ। ਕਿਉਂਕਿ ਨਾ ਤਾਂ ਬਾਈ ਉਦੋਂ ਆਪਦਾ ਹੀ ਜੀਅ ਕਰਦਾ ਹੁੰਦਾ ਬੇਲ 'ਚ ਮੱਕੀ ਛੱਲੀ ਤੋੜ ਕੇ ਵਿੱਚ ਚੱਕਣ ਦਾ। ਤੁਹਾਡਾ ਵੀ ਕਿੰਨਾ ਕੁ ਜੀਅ ਕਰਦਾ, ਤੁਸੀਂ ਆਪ ਵੀ ਲਾ ਲਓ ਹਿਸਾਬ ਕਿ ਉਦੋਂ ਇੰਨੀ ਗਰਮੀ ਹੁੰਦੀ ਆ, ਕੋਈ ਨਹੀਂ ਚੁੱਕ ਕੇ ਰਾਜੀ, ਹਨਾ। ਨਾ ਹੀ ਉਸ ਟਾਈਮ ਬਾਈ ਲੇਬਰ ਮਿਲਦੀ ਆ ਕਿ ਤੁਹਾਨੂੰ ਲੇਬਰ ਮਿਲ ਗਈ ਵੀ ਤੁਸੀਂ ਮੱਕੀ ਚੁਗਾ ਲਈ, ਹਨਾ। ਇਹ ਚੀਜ਼ਾਂ ਉਦੋਂ ਹੁੰਦੀਆਂ ਨੇ ਤੇ ਇਹ ਚੀਜ਼ਾਂ ਬਹੁਤ ਪ੍ਰੋਬਲਮ ਦਿੰਦੀਆਂ ਫਿਰ।
ਤੇ ਆਪਾਂ ਤਾਂ ਪਿਛਲੀ ਵਾਰ ਵੀ ਬਾਈ ਸਾਰੀ ਮੱਕੀ ਆਪਣੇ ਕੋਲੇ ਬਾਨਵੇਂ ਅੱਠ ਸੀ ਤੇ ਇਕਾਨਵੇਂ ਅੱਠ ਸੀ, ਤੇ ਇਸ ਵਾਰ ਵੀ ਆਪਾਂ ਆਪਾਂ ਨੂੰ ਤਾਂ ਦੋ ਹਜ਼ਾਰ ਦਸ ਚਾਹੀਦੀ ਯਾਰ ਇਹ ਇਕਾਨਵੇਂ ਜ਼ੀਰੋ ਅੱਠ ਤੇ ਇਕਾਨਵੇਂ ਜ਼ੀਰੋ ਅੱਠ ਹੈ ਨਾ। ਆਪਾਂ ਦੋ ਹਜ਼ਾਰ ਯਾਨੀ ਕਿ ਉਦੋਂ ਪਹਿਲਾਂ ਅਠਾਰਾਂ ਅਠਾਰਾਂ ਪਚਵੰਜਾ ਆਉਂਦੀ ਹੁੰਦੀ ਸੀ, ਉਦੋਂ ਪਹਿਲਾਂ ਉਹ ਲਾਉਂਦਾ ਹੁੰਦਾ ਸੀ ਮੈਂ ਜਦੋਂ ਅਠਾਰਾਂ ਪਚਵੰਜਾ ਆਉਂਦੀ ਹੁੰਦੀ ਸੀ। ਅਠਾਰਾਂ ਪਚਵੰਜਾ ਦੇ ਵਿੱਚ ਵੀ ਡਿੱਗਣ ਦੀ ਪ੍ਰੋਬਲਮ ਬਹੁਤ ਹੁੰਦੀ ਸੀਗੀ। ਤੇ ਤੇ ਫਿਰ ਜਦੋਂ ਇਹ ਇਕਾਨਵੇਂ ਅੱਠ ਆਈ, ਜਦੋਂ ਆਪਾਂ ਜਦੀ ਇਕਾਨਵੇਂ ਅੱਠ ਲਾਉਣੀ ਸ਼ੁਰੂ ਕਰਤੀ। ਠੀਕ ਆ, ਥੋੜਾ ਦੂਜਿਆਂ ਨਾਲੋਂ ਦਾਣਾ ਛੋਟਾ ਹੈਗਾ ਇਹਦਾ ਇਕਾਨਵੇਂ ਅੱਠ ਦਾ, ਬਾਨਵੇਂ ਅੱਠ ਦਾ ਹਨਾ, ਅਠਾਰਾਂ ਨੜਿਨਵੇਂ ਤੇ ਅਠਾਰਾਂ ਨੱਬੇ ਨਾਲ। ਪਰ ਯਾਰ ਜਿਹੜੀ ਮੇਨ ਗੱਲ ਆ ਕਿ ਡਿੱਗਣ ਦੀ ਪ੍ਰੋਬਲਮ ਨਹੀਂ ਹੈਗੀ, ਵੀ ਡਿੱਗਦੀ ਨਹੀਂ ਹੈਗੀ ਮੱਕੀ, ਕਿ ਤੁਸੀਂ ਆਰਾਮ ਨਾਲ ਤੁਹਾਡੇ ਸਾਰੇ ਖੇਤ ਖੜੇ ਆ, ਵਧੀਆ ਵੱਢ ਲਏ ਵਾ, ਠੀਕ ਆ ਹਨਾ। ਤੇ ਦੂਜੀਆਂ ਮੱਕੀਆਂ ਡਿੱਗਦੀਆਂ ਬਹੁਤ। ਤੇ ਜਿਹੜੇ ਵੀਰੇ ਮੇਰੇ ਨਾਲ ਜੁੜੇ ਹੋਏ ਆ ਪਹਿਲਾਂ ਤੋਂ, ਉਹਨਾਂ ਨੂੰ ਤਾਂ ਪਤਾ ਹੀ ਆ ਕਿ ਉਹ ਤਾਂ ਉਹਨਾਂ ਨੂੰ ਪਤਾ ਹੀ ਹੈ ਪਿਛਲੀ ਵਾਰ ਵੀ ਨਹੀਂ ਆਪਾਂ ਲਾਈ, ਉਦੋਂ ਪਿਛਲੀ ਵਾਰ ਵੀ ਨਹੀਂ ਲਾਈ ਹਨਾ। ਤੇ ਆਪਾਂ ਤਾਂ ਇਹੀ ਦੋ ਮੱਕੀਆਂ ਲਾਉਂਦੇ ਆ, ਅਠਾਰਾਂ ਆਪਣੀ ਲਾਉਣੀ ਆ, ਇਕਾਨਵੇਂ ਅੱਠ ਲਾਉਣੀ ਆ, ਬਾਨਵੇਂ ਅੱਠ ਲਾਉਣੀ ਆ ਤੇ ਬਾਨਵੇਂ ਅਠਤਾਲੀ ਲਾਵਾਂਗੇ ਬਸ। ਪਹਿਲਾਂ ਪਹਿਲਾਂ ਬਿਜਾਈ ਕਰਨੀ ਆ, ਜਿਹੜੇ ਵੀਰਾਂ ਨੇ ਹੁਣ ਬਿਜਾਈ ਕਰਨੀ ਆ ਤੇ ਉਹ ਪਹਿਲਾਂ ਬਾਨਵੇਂ ਅੱਠ ਬੀਜ ਲਓ, ਪੱਚੀ ਤੀਹ ਤਰੀਕ ਤੱਕ ਬਾਨਵੇਂ ਅੱਠ ਬੀਜੀ ਚੱਲੋ, ਅਠਾਈ ਤਰੀਕ ਤੱਕ। ਉਸ ਤੋਂ ਬਾਅਦ ਇਕਾਨਵੇਂ ਅੱਠ ਤੇ ਬਾਨਵੇਂ ਅਠਤਾਲੀ ਬੀਜ ਲਿਓ, ਠੀਕ ਨਹੀਂ। ਜਿਹੜੀ ਇਕਾਨਵੇਂ ਜ਼ੀਰੋ ਅੱਠ ਆ ਉਹ ਮਾੜੇ ਖੱਤਿਆਂ ਵਿੱਚ ਵੀ ਹੋ ਜਾਂਦੀ ਆ, ਜਿਹੜੀ ਬਾਨਵੇਂ ਅੱਠ ਤੇ ਬਾਨਵੇਂ ਅਠਤਾਲੀ ਆ ਇਹਨੂੰ ਤਕੜੇ ਖੱਤਿਆਂ ਵਿੱਚ ਬੀਜੋ, ਤੇ ਜਿਹੜੀ ਬਾਨਵੇਂ ਇਕਾਨਵੇਂ ਅੱਠ ਆ ਉਹ ਰੇਤਲੇ ਬਾਣਾ ਯਾਨੀ ਕਿ ਹੋ ਜਾਂਦੀ ਆ। ਤੇ ਜਿਹੜੇ ਤੁਹਾਡੇ ਖੇਤ ਤਕੜੇ ਆ ਬਾਨਵੇਂ ਅੱਠ ਤੇ ਇੱਕ ਬਾਨਵੇਂ ਅਠਤਾਲੀ ਇਹਨਾਂ ਨੂੰ ਉਹ ਚਲਾ ਲਓ। ਬਾਕੀ ਦੇਖੋ ਸਭ ਦੀ ਆਪੋ ਆਪਣੀ ਚੁਆਇਸ ਆ, ਜਿਹੜਾ ਤੁਹਾਨੂੰ ਬੀ ਮਾਫਕ ਆਇਆ ਹੋਇਆ ਤੁਸੀਂ ਉਹ ਬੀਜੋ। ਮੈਂ ਨਹੀਂ ਇਹ ਗੱਲ ਕਹਿੰਦਾ ਕਿ ਤੁਸੀਂ ਆਹੀ ਬੀਜੋ, ਜਿਹੜਾ ਤੁਹਾਨੂੰ ਮਾਫਕ ਆਇਆ ਉਹ ਬੀਜੋ। ਪਰ ਜਿਵੇਂ ਮੈਨੂੰ ਤਾਂ ਇਹੀ ਚੰਗਾ ਲੱਗਦਾ, ਭਾਵੇਂ ਇਹਦਾ ਝਾੜ ਘੱਟ ਹੋ ਜਵੇ ਚਾਹੇ ਵੱਧ ਹੋ ਜਵੇ, ਬਸ ਇਹ ਆ ਕਿ ਯਾਰ ਡਿੱਗਦੀ ਨਹੀਂ ਹੈਗੀ, ਠੀਕ ਆ। ਇਹ ਚੀਜ਼ ਦੀ ਇੱਕ ਖਾਸੀਅਤ ਆ, ਕਿਉਂਕਿ ਬਾਈ ਡਿੱਗੀ ਹੋਈ ਮੱਕੀ ਨੂੰ ਚੌਕ ਚੌਕ ਕੇ ਛੱਲੀਆਂ ਕੰਮ ਕਰਨਾ ਨਾ ਬਹੁਤ ਵੱਡੀ ਪ੍ਰੋਬਲਮ ਆ, ਬਹੁਤ ਵੱਡੀ, ਥੋੜ੍ਹੀ ਨਹੀਂ ਬਹੁਤ ਵੱਡੀ ਪ੍ਰੋਬਲਮ ਆ। ਤੇ ਮੈਨੂੰ ਉਹ ਚੀਜ਼ਾਂ ਔਖੀਆਂ ਲੱਗਦੀਆਂ, ਤਾਂ ਕਰਕੇ ਆਪਾਂ ਪੰਗਾ ਨਹੀਂ ਲੈਂਦੇ ਉਹਨਾਂ ਦਾ, ਤਾਂ ਕਰਕੇ ਆਪਾਂ ਇਹ ਨੋਰਮਲ ਮੱਕੀਆਂ ਹੀ ਲਾਉਂਦੇ ਆ। ਤੇ ਵੀ ਜਿਹੜੀਆਂ ਆਪਣੇ ਸਦਾਬਹਾਰ ਆ, ਜਿਨ੍ਹਾਂ ਨੂੰ ਵਾ ਮੈਂ ਯਾਰ ਨਵੀਂ ਮੱਕੀ ਦੇ ਵਿੱਚ ਪੰਗਾ ਨਹੀਂ ਲੈਂਦਾ, ਨਵੇਂ ਬੀਆਂ ਦੇ ਵਿੱਚ ਆਪਾਂ ਪੰਗਾ ਨਹੀਂ ਲੈਂਦੇ। ਆਲੂਆਂ ਦੇ ਵਿੱਚ ਵੀ ਕੋਈ ਮੇਰੇ ਕੋਲੇ ਨਵੇਂ ਬੀਜ ਨਹੀਂ ਹੈਗੇ ਕਿ ਨਵੀਆਂ ਵਰਾਇਟੀਆਂ ਮੈਂ ਨਵੇਂ ਲਿਆ ਲਿਆ ਕੇ ਬੀਜਾਂ, ਨਹੀਂ। ਜਿਹੜੀ ਰਵਾਇਤੀ ਚੱਲਦੀਆਂ ਆਉਂਦੀਆਂ ਆਪਣੀਆਂ ਵਧੀਆ ਨੇ, ਮਾਰਕੀਟ ਹੈਗੀ ਆ ਸਾਡੇ ਏਰੀਏ ਦੇ ਵਿੱਚ, ਜਾਂ ਵਿਕ ਜਾਣਗੀਆਂ, ਹੁਣ ਨਾ ਵਿਕੀਆਂ ਗਾਹਾਂ ਵਿਕ ਜਾਣਗੀਆਂ, ਬਸ ਉਹੀ ਚੀਜ਼ਾਂ ਦਾ ਪੰਗਾ ਲੈਂਦੇ ਆਪਾਂ।
ਝੋਨੇ ਦੇ ਵਿੱਚ ਵੀ ਐਵੇਂ ਆ, ਕਣਕ ਦੇ ਵਿੱਚ ਵੀ ਐਵੇਂ ਆ ਬਈ, ਠੀਕ ਨੀ? ਬਾਕੀ ਸਾਰੇ ਵੀਰਾਂ ਦੀ ਆਪੋ ਆਪਣੀ ਚੁਆਇਸ ਹੁੰਦੀ ਆ, ਤੁਹਾਡੀ ਜਿਹੜੀ ਚੁਆਇਸ ਆ ਤੁਸੀਂ ਵੀ ਦੱਸੋ। ਕਿਸੇ ਵੀਰ ਨੂੰ ਕਿਹੜੀ ਮੱਕੀ ਪਸੰਦ ਆ, ਕਿਸੇ ਵੀਰ ਨੂੰ ਕਿਹੜੀ ਮੱਕੀ ਪਸੰਦ, ਹਰ ਇੱਕ ਨੂੰ ਆਪੋ ਆਪਣਾ ਹਿਸਾਬ ਆ, ਕੋਈ ਨਹੀਂ ਉਹ ਕਰਦਾ। ਦੇਖੋ ਚੱਲਦਾ ਆਪਣਾ ਅਰਜਨ ਨੋਵੋ ਟਟਾ, ਜ਼ੋਰ ਬਥੇਰਾ ਲਾਉਂਦਾ ਉਹ। ਇੱਕ ਗੱਲ ਇਹ ਵੀ ਸਿਫਤ ਆ ਕਿ ਇੱਕ ਚੱਕਿਆ ਚੁੱਕਿਆ ਨਹੀਂ ਚੱਕ ਹੁੰਦਾ ਮੂਹਰੋਂ, ਨਾਲੇ weight ਘੱਟ ਕਰੇ ਹੋਏ ਆ ਮੂਹਰਲੇ। ਅੱਗੇ ਆਪਣੇ ਅੱਠ ਸੀਗੇ, ਅੱਠਾਂ ਚੋਂ ਘਟਾਏ ਹੋਏ ਆ ਹੁਣ ਵੀ, ਐਵੇਂ ਮੂਹਰੋਂ ਮਿੱਧਦਾ ਫਿਰਦਾ ਸੀ ਤਾਂ ਘਟਾਤੇ ਸੀ ਵੇਟ। ਪੂਰਾ ਜ਼ੋਰ ਤੇ ਚੱਲਦਾ, ਪੂਰਾ ਲੋਡ ਤੇ। ਲੈ ਵੇਖ ਲੈ। ਲਓ ਜੀ, ਅੱਜ ਚੱਲਦਾ ਫੇਰ ਬੇਲ ਵੱਢਣ ਦਾ ਕੰਮ। ਇਹ ਸੀਡ ਹੈਗਾ ਪੰਜਾਹ ਬਿਆਸੀ ਜਿਹਦਾ ਕੰਮ ਚੱਲ ਰਿਹਾ, ਤੇ ਇਹ ਕੰਪਨੀ ਵਾਲਾ ਆਲੂ ਆ ਜਿਹਦਾ ਇਹ ਚੱਲ ਰਿਹਾ ਕੰਮ ਬੇਲ ਵੱਢਣ ਦਾ। ਪੂਰਾ ਤੁੰਨ ਕੇ ਚੱਲਦਾ ਟਰੈਕਟਰ, ਜਿਹਨੂੰ ਕਹਿੰਦੇ ਨੇ ਨੇ ਪੂਰਾ ਤੁੰਨ ਕੇ ਉਦਾਂ ਚੱਲਦਾ ਟਰੈਕਟਰ। ਕੋਈ ਐਉਂ ਨਹੀਂ ਹੈਗਾ ਵੀ ਢਿੱਲਾ ਜਿਹਾ ਟਰੈਕਟਰ ਚੱਲਦਾ, ਪੂਰਾ ਤੁੰਨ ਕੇ ਚੱਲਦਾ।
ਇਹ ਵੈਰਾਈਟੀ ਬਾਈ ਹੈਗੀ ਆ ਗੋਲ ਜੀ, ਨਵੀਂ ਵੈਰਾਈਟੀ ਆ ਇਹ, ਤੇ ਇਹਦਾ ਆਪਣੇ ਨਹੀਂ ਕੰਮ ਹੈਗਾ ਕੋਈ, ਇਹ ਕੰਪਨੀ ਨਹੀਂ ਪਤਾ ਕੀ ਕੀ ਪ੍ਰੋਸੈਸਿੰਗ ਪ੍ਰੋਸੈਸਿੰਗ ਹੁੰਦੀ ਹੈ ਇਹਨਾਂ ਦੀ। ਪੂਰਾ ਗੋਲ ਗੋਲ ਆਲੂ ਆ, ਏ ਟੀ ਐਲ ਵਰਗਾ। ਦੇ ਲਓ ਫੁੱਲ ਲੋਡ ਤੇ ਚੱਲ ਰਿਹਾ। ਜਿਵੇਂ ਆਹ ਰਹਿ ਗਿਆ ਮਾੜਾ ਮੋਟਾ, ਇਹ ਬਾਈ ਜੋ ਆਪਣੇ ਬੰਦੇ ਮਗਰ ਹੈਗੇ ਉਹ ਵੱਢ ਦਿੰਦੇ ਆ ਫਿਰ ਖਾਲਾਂ ਕੋਲ, ਜਿਹੜਾ ਰਹਿ ਜਾਂਦਾ ਨਾ ਇਹ ਖਾਲਾਂ ਕੋਲੋਂ ਸਾਰਾ ਵੱਢ ਦਿੰਦੇ। ਇਹ ਦੇਖ ਲਓ ਅੱਜ ਸਵੇਰੇ ਟਾਈਮ ਦਾ ਚੱਲਦਾ, ਦਸ ਕਿੱਲੇ ਉਹ ਮੋਟਰ ਤੇ ਵੱਢੇ ਆ, ਤਿੰਨ ਉਹ ਕਿੱਲੇ ਵੱਢਤੇ ਤੇ ਡੇਢ ਕਿੱਲਾ ਆ ਵੱਢਿਆ ਗਿਆ, ਤੇ ਆ ਵੀ ਇਹਨੇ ਨੇੜੇ ਕਰ ਦੇਣਾ। ਇਹ ਇੱਕ ਘੇਰਾ ਹੈਗਾ ਵਾ ਸਾਢੇ ਕੁ ਸੱਤ ਕਿੱਲਿਆਂ ਦੇ ਨੇੜੇ ਘੇਰਾ ਵਾ ਇਹ, ਤੇ ਮੈਨੂੰ ਲੱਗਦਾ ਡੇਢ ਕੁ ਕਿੱਲਾ ਆਹ ਹੋਊਗਾ ਐਲ ਆਰ ਦਾ, ਤੇ ਬਾਕੀ ਸਾਰਾ ਤਕਰੀਬਨ ਅੱਜ ਨੇੜੇ ਕਰ ਜਾਣਾ ਇਹਨੇ ਸਾਰਾ, ਉੱਥੇ ਤੱਕ ਤਾਂ ਹੋ ਹੀ ਜਾਣਾ, ਕਿਉਂਕਿ ਟਾਈਮ ਨਾਲ ਬੰਦ ਕਰ ਦਈਦਾ ਵੀ ਰਾਤ ਨੂੰ ਨਹੀਂ ਆਪਾਂ ਚਲਾਉਂਦੇ ਕੋਈ ਵੀ ਮਸ਼ੀਨਰੀ, ਰਾਤਾਂ ਨੂੰ ਨਹੀਂ। ਬਸ ਇਹਨਾਂ ਨੂੰ ਹੁੰਦਾ ਵੀ ਸਵੇਰੇ ਟਾਈਮ ਨਾਲ ਆ ਜਾਓ, ਬਸ ਰਾਤ ਨੂੰ ਪੰਜ ਵਜੇ ਆ, ਛੇ ਵਜੇ ਨੂੰ ਬੰਦ ਕਰ ਜਾਣਾ ਹੁੰਦਾ ਇਹਨਾਂ ਨੇ। ਸਾਡੇ ਸਾਰਾ ਸਾਰੀ ਮਸ਼ੀਨਰੀ ਛੇ ਵਜੇ ਨੂੰ ਤਾਂ ਬੰਦ ਕਰਵਾ ਦਈਦੀ ਆ, ਜਾਣੀ ਕਿ ਵੀ ਰਾਤਾਂ ਨੂੰ ਕੰਮ ਨਹੀਂ ਆਪਾਂ ਕਰਦੇ। ਬੰਦਿਆਂ ਨੂੰ ਪਹਿਲਾਂ ਹੀ ਕਿਹਾ ਹੁੰਦਾ ਵੀ ਸਵੇਰੇ ਜਲਦੀ ਉੱਠੋ ਤੇ ਰਾਤ ਨੂੰ ਨਾ, ਬਸ ਸਵੇਰੇ ਤੜਕੇ ਨਿਕਲ ਚੱਲੋ, ਵੀ ਰਾਤਾਂ ਨੂੰ ਟੱਕਰਾਂ ਨਹੀਂ ਮਾਰਨੀਆਂ, ਬਸ ਸਵੇਰੇ ਜਿੰਨੇ ਵਜੇ ਮਰਜ਼ੀ ਆ ਜਾਓ, ਇਹ ਚੀਜ਼ ਹੁੰਦੀ ਆ।
ਇਹ ਦੇਖ ਲਓ, ਇਹ ਆਲੂ ਆ ਇਹਦਾ ਪੰਜਾਹ ਬਿਆਸੀ ਹੈ। ਇਹ ਵੈਰਾਈਟੀ ਪੂਰੀ ਸੋਹਣੀ ਹੈ, ਪੂਰੀ ਗੋਲ ਗੋਲ ਆ ਬਈ। ਆਹ ਦੇਖ ਲਓ, ਮੱਕੀ ਦੇ ਗੁੱਲ ਹਜੇ ਵੀ ਉਵੇਂ ਪਿਆ ਲੈ, ਪੂਰਾ ਕੈੜਾ ਪਿਆ ਮੱਕੀ ਦਾ ਗੁੱਲ। ਕਿੰਨੀ ਖਾਦ ਪੈ ਜਾਂਦੀ ਆ ਦੇਖ ਲਓ ਖੇਤ 'ਚ ਹਨਾ। ਝੋਨਾ ਵਿੱਚ ਹੀ ਆ, ਮੱਕੀ ਦਾ ਸਾਰਾ ਵਾਹਣ ਵਿੱਚ ਹੀ ਆ ਮੱਕੀ ਦੇ ਜਿੰਨਾ ਸੀਗਾ, ਤੇ ਆਪਣਾ ਹੁਣ ਆਲੂਆਂ ਦਾ ਵੀ ਵਿੱਚ ਹੀ ਪੈ ਗਿਆ। ਕਿੰਨੀਆਂ ਖਾਦਾਂ ਇਹ 'ਚ ਪੈ ਜਾਂਦੀਆਂ ਦੇਖ ਲਓ ਹਨਾ, ਵਾਧੂ ਖਾਦਾਂ, ਥੋੜ੍ਹੀਆਂ ਨਹੀਂ, ਬਹੁਤ ਜ਼ਿਆਦਾ ਖਾਦਾਂ ਪੈ ਜਾਂਦੀਆਂ। ਤੇ ਇਹ ਬਾਈ ਆਪਣਾ ਐਲ ਆਰ ਸੀਗਾ ਇੱਧਰ। ਇਹ ਐਲ ਆਰ ਦੀ ਆਪਾਂ ਗੋਲੀ ਲਾਈ ਸੀ, ਕਿਉਂਕਿ ਇਹਦੇ ਨਾਲ ਹੋਰ ਆਪਾਂ ਕੋਈ ਲਾ ਨਹੀਂ ਸੀ ਸਕਦੇ, ਤਾਂ ਕਰਕੇ ਐਲ ਆਰ ਦੀ ਗੋਲੀ ਪਈ ਸੀ ਆਪਣੇ ਕੋਲ, ਜਮਾਂ ਹੀ ਛੋਟੀ ਛੋਟੀ ਬਰੀਕ ਛਰਰੀ ਜਿਹੀ ਜਿਹੜੀ ਹੁੰਦੀ ਆ ਉਹ ਸੀ ਇਹ। ਤੇ ਇਹਨੇ ਬਾਹਲਾ ਵੱਡਾ ਸਾਈਜ਼ ਤਾਂ ਨਹੀਂ ਕਰਿਆ ਹੋਣਾ, ਪਰ ਹਾਂ ਇਹ ਚਾਹ ਮੀਂਹ ਤੋਂ ਬਾਅਦ ਵੀ ਬਈ ਇਹ ਤੇ ਫੰਗੀ ਸਾਈਡ ਤੇ ਤੇਲੇ ਵਾਲੀ ਸਪਰੇਅ ਕਰਕੇ ਗਏ ਆ। ਤੇ ਹੁਣ ਥੋੜ੍ਹੇ ਦਿਨ ਹੋਰ ਲੰਘਾ ਕੇ ਬਾ ਬੇਲ ਵੱਢ ਦਾਂਗੇ। ਹਜੇ ਅੱਜ ਨਹੀਂ ਵੱਢਣੀ ਬੇਲ, ਥੋੜ੍ਹੇ ਦਿਨ ਹੋਰ ਲੰਘਾਵਾਂਗੇ, ਕਿਉਂਕਿ ਇਹ ਤਾਂ ਹਜੇ ਆਪਾਂ ਥੋੜ੍ਹਾ ਟਾਈਮ ਹੀ ਹੋਇਆ ਨਾ ਉਹ ਕਰੀ ਨੂੰ। ਸਾਈਜ਼ ਤਾਂ ਇਹਦਾ ਹੋਣਾ ਛੋਟਾ ਹੀ, ਬਾਹਲਾ ਨਜਾਇਜ਼ ਵੱਡਾ ਨਹੀਂ ਹੋਣਾ। ਦੇਖੋ ਸਾਈਜ਼, ਇਹ ਸਾਰੀ ਗੋਲੀ ਲਾਈ ਸੀ, ਇਹਨੂੰ ਗਿਣਤੀ 'ਚ ਦਾਣਾ ਨਹੀਂ ਇੰਨਾ ਹੁੰਦਾ ਗੋਲੀ ਨੂੰ, ਕਿਉਂਕਿ ਪਾਵਰ ਦੇ ਹਿਸਾਬ ਨਾਲ ਹੀ ਬਾਈ ਦਾਣੇ ਬਣਨੇ ਹੁੰਦੇ ਆ, ਜਿੰਨੀ ਕੁ ਪਾਵਰ ਹੁੰਦੀ ਹੈ ਗੋਲੀ 'ਚ। ਹਾਂ, ਪਰ ਇੰਨਾ ਹੈਗਾ ਸੀਡ ਦਾ ਤੁਹਾਡਾ ਸੋਹਣਾ ਕੰਮ ਦੇ ਦਿੰਦੀ ਆ, ਵੀ ਸੀਡ ਜੇ ਬਣਾਉਣਾ ਸੀਡ ਦੇ ਲਈ ਕੰਮ ਦੇ ਦਿੰਦੀ ਆ। ਆਹ ਦੇਖ ਲਓ, ਆਹ ਦੂਜੇ ਬੂਟੇ ਦਾ ਆਲੂ ਹੋ ਗਿਆ ਇੱਧਰਲੇ। ਇੱਕ ਮੋਟਾ ਆਲੂ ਆ, ਇੱਕ ਥੋੜਾ ਛੋਟਾ, ਬਾਕੀ ਸਾਰੇ ਉਹ। ਹਜੇ ਦੋ ਚਾਰ ਦਿਨ ਹੋਰ ਖੜਾ ਕੇ ਫੇਰ ਆਪਾਂ ਵੱਢ ਦਾਂਗੇ ਵਿੱਚ। ਤੇ ਬੇਲ ਦੇਖ ਲਓ, ਅੱਜ ਵੀ ਪੂਰੀ ਤੰਦਰੁਸਤ ਪਈ ਹੈ ਇਹਦੀ, ਐਲ ਆਰ ਦੀ ਪੂਰੀ ਓਕੇ ਦੀ ਰਿਪੋਰਟ ਪਈ ਹੈ। ਬਸ ਅੱਜ ਹੁਣ ਉਹ ਵੱਢ ਦੂਗਾ, ਉਹ ਵੱਢ ਦੂ, ਉਸ ਤੋਂ ਬਾਅਦ ਫਿਰ ਦੋ ਚਾਰ ਦਿਨਾਂ ਤੱਕ ਆਪਾਂ ਬੇਲ ਇਹਦੀ ਵੱਢ ਦਾਂਗੇ। ਫਿਰ ਨਹੀਂ ਬੇਲ ਨਹੀਂ ਰੱਖਣੀ ਆਪਾਂ, ਬੇਲ ਵੱਢ ਕੇ ਬਸ ਖਤਮ ਕਰੀਏ ਕਹਾਣੀ। ਕਿਉਂਕਿ ਗੱਲ ਹੈਗੀ ਐ ਹੁਣ ਜਿਹੜਾ ਸਾਈਜ਼ ਹੋ ਗਿਆ ਹੋ ਗਿਆ, ਫਿਰ ਪਤਾ ਕੀ ਗੱਲ ਆ, ਇਹ ਸਾਰਾ ਖੱਤਾ ਖਰਾਬ ਹੋ ਜਾਣਾ ਪਟਾਈ ਦੇ ਲਈ। ਕਿ ਜਿਵੇਂ ਇੱਥੇ ਆਪਣੇ ਬਾਰਾਂ ਕਿੱਲੇ ਆ, ਬਾਰਾਂ ਕਿੱਲੇ ਦੇ ਵਿੱਚੋਂ ਇਹ ਦੋ ਕਿੱਲੇ ਰਹਿ ਜਾਣੇ ਆ ਫਿਰ ਨਹੀਂ ਜੇ ਬੇਲ ਨਾ ਵੱਢੀ। ਇਹਨਾਂ ਨੇ ਫਿਰ ਡਿੱਕਾ ਸਾਰੇ ਖੱਤੇ ਨੂੰ ਲਾਉਣਾ, ਮੱਕੀ ਇੱਧਰ ਬੀਜੀ ਜਾਣੀ ਆ, ਜੇ ਇੰਨੀ ਕੁ ਜਗ੍ਹਾ ਛੱਡਤੀ ਇਹਨੂੰ ਫਿਰ ਪਾਣੀ ਲੇਟ ਲੱਗੂ, ਸਾਰਾ ਕੰਮ ਖਰਾਬ। ਕਿ ਉਹਦੇ ਨਾਲੋਂ ਚੰਗਾ ਕਿ ਇਹਦੀ ਵੀ ਟਾਈਮ ਨਾਲ ਹੀ ਬੇਲ ਵੱਢ ਦੇਣੀ ਆ, ਜਿਹੜਾ ਸਾਈਜ਼ ਹੋਇਆ ਹੋਇਆ ਹੁਣ ਨਾਲ ਹੀ ਲਪੇਟ ਦਾਂਗੇ। ਉਹ ਇਹਦੇ ਨਾਲੋਂ ਗੱਲ ਇੰਨੀ ਕੁ ਵੀ ਜੇ ਇਹਦੀ ਥੋੜੀ ਦਿਨ ਬਾਅਦ ਚੋਂ ਵੀ ਬੇਲ ਵੱਢਦੇ ਆ ਤਾਂ ਐਲ ਆਰ ਦਾ ਛਿਲਕਾ ਥੋੜਾ ਛੇਤੀ ਪੱਕ ਜਾਂਦਾ, ਇਹ ਫਰਕ ਹੈਗਾ। ਐਲ ਆਰ 'ਚ ਪਾਣੀ ਘੱਟ ਹੁੰਦਾ ਨਾ ਬਾਈ, ਤਾਂ ਕਰਕੇ ਐਲ ਆਰ ਦਾ ਛਿਲਕਾ ਥੋੜਾ ਛੇਤੀ ਪੱਕ ਜਾਂਦਾ, ਹੋਰ ਵੈਰਾਈਟੀਆਂ ਦਾ ਛਿਲਕਾ ਪੱਕਣ ਨੂੰ ਟਾਈਮ ਲੱਗਦਾ। ਦੇਖ ਲਓ ਆਲੂ ਨੂੰ ਨੁਕਸਾਨ ਵੀ ਨਹੀਂ ਕੋਈ ਕਰਦਾ, ਨਾ ਆਲੂ ਬਾਹਰ ਨਿਕਲਦਾ, ਕੋਈ ਪ੍ਰੋਬਲਮ ਨਹੀਂ ਇਸ ਚੀਜ਼ ਦੀ।